ਅੰਗਰੇਜ਼ੀ ਆਉਂਦੀ ਆ ਤੇ ਅਸੀਂ ਜਿਹੜੇ ਪਿੰਡਾਂ ਦੇ ਸਕੂਲਾਂ 'ਚੋਂ ਆਏ ਆ, ਉਦੋਂ ਅਸੀਂ ਹਮੇਸ਼ਾ ਹੀ ਡਰਦੇ ਰਹੇ ਅੰਗਰੇਜ਼ੀ ਤੋਂ ਤੇ ਥੋੜ੍ਹੀ ਬਹੁਤੀ ਮਿਹਨਤ ਕਰਕੇ ਪੜ੍ਹਨ ਜੋਗੇ ਹੋਏ।
ਤੁਹਾਨੂੰ ਭੇਜ ਦਿਓ ਫਿਰ,
ਉਹ ਇੰਨੇ ਜੋਗੇ ਤਾਂ ਨਹੀਂ ਹੋਏ ਕਿ ਵੱਡੀਆਂ ਰਚਨਾਵਾਂ ਨੂੰ ਪੜ੍ਹ ਸਕੀਏ।
ਕੋਈ ਕਾਹਲੀ ਨਹੀਂ ਹੈ।
ਸੋ ਜੋ ਪੰਜਾਬੀ ਵਿੱਚ ਸਾਨੂੰ ਟਰਾਂਸਲੇਟ ਹੋਇਆ, ਰੂਸੀ ਸਾਹਿਤ, ਕੁਝ ਹੱਦ ਤੱਕ ਅਮਰੀਕਨ ਸਾਹਿਤ, ਕੁਝ ਹੱਦ ਤੱਕ ਮੋਪਾਸਾ ਵਗੈਰਾ, ਫਰੈਂਚ ਕਹਾਣੀਕਾਰ ਜਾਂ ਹੋਰ ਜਿਹੜੀਆਂ ਰਚਨਾਵਾਂ ਸਾਨੂੰ ਮਿਲੀਆਂ, ਜਾਂ ਸਾਡਾ ਆਪਣਾ ਹਿੰਦੀ ਦਾ ਸਾਹਿਤ, ਉਰਦੂ ਦਾ ਟਰਾਂਸਲੇਟ ਹੋਇਆ ਪੰਜਾਬੀ ਸਾਹਿਤ, ਉਹ ਸਾਰੇ ਸਾਹਿਤ ਨੂੰ ਅਸੀਂ ਪੜ੍ਹੇ, ਪੜ੍ਹਦੇ ਰਹੇ।
ਹੈਂ? ਹੁਣ ਕੋਈ ਨਾ, ਕਾਹਲੀ ਨਹੀਂ ਹੈ।
ਔਰ ਉਹਨਾਂ ਵਿੱਚੋਂ ਮੈਂ ਇੱਕ ਵਾਰ ਇਸ ਤਰ੍ਹਾਂ ਦਾ ਇੱਕ ਸ਼ੁਰੂ ਵੀ ਕੀਤਾ ਸੀ ਤੇ ਪਰ ਉਹ ਬਾਹਲਾ ਕਾਮਯਾਬ ਨਹੀਂ ਹੋਇਆ। ਮੈਨੂੰ ਲੱਗਦਾ ਬਾਹਲਾ ਮਿੱਤਰਾਂ ਨੇ ਇੰਟਰਸਟ ਨਹੀਂ ਲਿਆ ਕਿ ਜਿਹੜੀਆਂ ਵਰਲਡ ਫੇਮਸ ਰਚਨਾਵਾਂ ਉਹਨਾਂ ਬਾਰੇ ਪੰਜ ਸੱਤ ਮਿੰਟ ਤੁਹਾਡੇ ਨਾਲ ਗੱਲ ਕੀਤੀ ਜਾਵੇ। ਤਾਂ ਮੈਂ ਹੋਰਨਾਂ ਨੂੰ ਵੀ ਪ੍ਰੇਰਿਆ ਕਿ ਮੇਰੇ 'ਤੇ ਹੀ ਨਾ ਡਿਪੈਂਡ ਰਹੋ, ਕੋਈ ਹੋਰ ਵੀ ਪੜ੍ਹੋ ਤੁਸੀਂ ਵੀ, ਬਾਕੀ ਵੀ ਆਉਣ ਕਿ ਹੁਣ ਮੈਂ ਹੀ ਨਾ ਨਾ ਕਿ ਸਾਰਾ ਕੁਝ ਆਪ ਹੀ ਕਰੀ ਜਾਵਾਂ ਘਰੇ। ਤੇ ਪਰ ਕੋਈ ਹੁੰਗਾਰਾ ਨਹੀਂ ਮੈਨੂੰ ਮਿਲਿਆ ਤੇ ਉਹ ਕਾਫੀ ਦੇਰ ਹੋ ਗਈ ਉਹ ਗੱਲ ਨੂੰ ਛੱਡੀ ਨੂੰ। ਤੇ ਅਸੀਂ ਫਿਰ ਇੱਕ ਦਿਨ ਕੀਤਾ, ਮੈਂ ਕਿਹਾ ਯਾਰ ਕੋਈ ਆ ਨਹੀਂ ਰਿਹਾ ਅੱਗੇ, ਤੇ ਆਪਾਂ ਜਿਹੜਾ ਨੋਬਲ ਇਨਾਮ ਜੇਤੂ ਰਚਨਾਵਾਂ ਦਾ ਥੋੜ੍ਹਾ ਬਹੁਤਾ ਯਾਰ ਗੱਲ ਤਾਂ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਬੰਦਿਆਂ ਨੂੰ ਘੱਟੋ ਘੱਟ ਯਾਦ ਹੋ ਜੇ ਜੀ ਉਹਨਾਂ ਨੇ ਕਿਤੇ ਬਹੁਤ ਪਹਿਲਾਂ ਪੜ੍ਹਿਆ ਹੋਇਆ। ਸੋ ਮੈਂ ਗੱਲ ਕਰਦਾ ਨਾ ਕਿ ਇਹਨਾਂ 'ਚ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜਾ ਇਹਨਾਂ ਨੂੰ ਐਡਾ ਵੱਡਾ ਇਨਾਮ ਮਿਲ ਗਿਆ ਦੁਨੀਆ। ਮੈਂ ਇਹਨਾਂ ਦੋ ਦੇ ਸੰਦਰਭ 'ਚ ਗੱਲ ਕਰਦਾ। ਇੱਕ ਤਾਂ ਮੈਂ ਜਿਹੜੀ ਪਿੱਛੇ ਗੱਲ ਕੀਤੀ ਸੈਮੂਅਲ ਬੈਕਟ ਦਾ ਨਾਵਲ ਹੈਗਾ ਵੇਟਿੰਗ ਫਾਰ ਗੋਦੋ, ਮੈਂ ਉਹਦੇ ਸੰਬੰਧ 'ਚ ਗੱਲ ਕਰਦਾ। ਉਹ ਸਾਰੇ ਨਾਟਕ ਦੇ ਵਿੱਚ ਉਹ ਇੰਨਾ ਮਸ਼ਹੂਰ ਹੋਇਆ ਆਪਣੇ ਸਮੇਂ ਜਦ ਉਹਨੂੰ ਇਨਾਮ ਮਿਲਿਆ। ਛੋਟੀ ਜਿਹੀ ਕਿਤਾਬ ਆ ਉਹ,
ਨਾਟਕ ਹੈ ਜਾਂ ਨਾਵਲ? ਨਾਟਕ ਹੈ, ਨਾਟਕ ਹੈ।
ਨਹੀਂ ਉਹ ਨਾਟਕ ਵੇਟਿੰਗ ਫਾਰ ਗੋਦੋ, ਉਹਦੇ ਵਿੱਚ ਉਹ ਕਹਿੰਦਾ ਕਿ ਬੰਦਾ ਧਰਤੀ ਤੇ ਇਨਸਾਨ ਆ ਨਾ, ਇਨਸਾਨ ਤਾਂ ਹੁੰਦਾ ਔਰਤ ਮਰਦ ਸਾਰੇ, ਇਨਸਾਨ ਕਿਸੇ ਇੱਕ ਚੀਜ਼ ਨੂੰ ਉਡੀਕਦਾ ਰਹਿੰਦਾ ਸਾਰੀ ਉਮਰ, ਉਹ ਉਡੀਕ ਰਿਹਾ। ਅਸੀਂ ਸਭ ਉਡੀਕਦੇ ਹਾਂ ਕੱਲ੍ਹ ਨੂੰ ਆਹ ਹੋ ਜਾਣਾ, ਆਹ ਬਸ ਆਹ ਕੋਠਾ ਛੱਤ ਲਿਆ ਐ ਹੋ ਜਾਣਾ, ਬਸ ਆਹ ਮੁੰਡਾ ਹੁਣ ਨੌਕਰੀ ਲੱਗ ਗਿਆ, ਹੁਣ ਐ ਹੋ ਜਾਣਾ, ਐ। ਉਹ ਜਿਹੜਾ ਐ ਹੋ ਜਾਣਾ ਨਾ, ਉਹ ਕੀ ਹੋ ਜਾਣਾ ਉਹ ਕਲੀਅਰ ਉਹਨੂੰ ਨਹੀਂ, ਪਰ ਕੋਈ ਇੱਕ ਸਿੱਕ ਹੈਗੀ ਆ ਜਿਹਨੂੰ ਸਾਰੀ ਉਮਰ ਬੰਦਾ ਉਡੀਕਦਾ ਰਹਿੰਦਾ, ਕੁਝ ਹੈ ਉਹਨੂੰ। ਉਹ ਆਪਣੇ ਸ਼ਾਇਦ ਸਪੈਨਿਸ਼ ਆ ਉਹ ਕਿਹੜਾ ਉਹ ਉਹ ਗੋਡੋਟ ਕਹਿੰਦਾ ਉਹਨੂੰ, ਅਸੀਂ ਉਹਨੂੰ ਗੋਦੋ ਬਣਾ ਲਿਆ। ਉਹਦੇ ਉੱਤੇ ਬੜੇ ਨਾਟਕ ਲਿਖੇ ਗਏ, ਆਤਮਜੀਤ ਦਾ ਨਾਟਕ ਵੀ ਆ, ਆ ਜਾ ਗੋਦੋ ਆ ਜਾ ਕੁੰਡਾ ਖੁੱਲਾ, ਜਾਂ ਇਸ ਤਰ੍ਹਾਂ ਦਾ ਸਰਜੀਤ ਸਿੰਘ ਸੇਠੀ ਨੇ ਬਹੁਤ ਨਾਟਕ ਲਿਖੇ ਉਹਦੇ ਉਹਦੇ ਉੱਤੇ। ਉਹ ਇਨਸਾਨ ਕਿਸੇ ਨਾ ਕਿਸੇ ਚੀਜ਼ ਨੂੰ ਕੋਈ ਹੈ ਉਹਦੇ ਮਨ 'ਚ ਜਿਹਦੀ ਉਹ ਵੇਟ ਕਰਦਾ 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 ਮਰ ਜਾਂਦਾ, ਲੇਕਿਨ ਉਹ ਕਦੇ ਵੀ ਨਹੀਂ, ਪਤਾ ਨਹੀਂ ਉਹ ਜ਼ਿੰਦਗੀ ਦੀ ਪਰਫੈਕਸ਼ਨ ਆ, ਉਹ ਜ਼ਿੰਦਗੀ 'ਚ ਹੋਰ ਮਾਇਆ ਇਕੱਠੀ ਕਰਨ ਨੂੰ ਆ, ਕੀ ਚੀਜ਼ ਆ ਉਹ, ਉਹਨੂੰ ਆਪ ਨੂੰ ਕਲੀਅਰ ਨਹੀਂ ਦੇਖ ਰਿਹਾ, ਉਹ ਉਡੀਕ ਰਿਹਾ। ਅਸੀਂ ਕਹਿੰਦੇ ਬਸ ਹੁਣ ਸਾਡੇ ਜਿਹੜੀ ਦੂਜੀ ਦੁਨੀਆ ਗਾਣਿਆਂ ਦੀ ਜਾਂ ਫਿਲਮੀ ਦੁਨੀਆ, ਉਹਦੇ 'ਚ ਉਹਨਾਂ ਨੇ ਉਹਦਾ ਨਾਂ ਰੱਖ ਲਿਆ, ਸਾਡਾ ਵੀ ਟਾਈਮ ਆਊਗਾ।
ਉਹ ਅਸਲ ਵਿੱਚ ਜਿਹੜਾ ਸਾਡਾ ਵੀ ਟਾਈਮ ਹੈ ਨਾ, ਉਹ ਗੋਦੋ ਹੀ ਆ। ਉਹਦੀ ਉਹ ਬਸ ਇਹੀ ਜੁਸਤਜੂ ਆ ਜਿਹਦੇ ਕਰਕੇ ਉਸ ਬੰਦੇ ਨੂੰ ਨੋਬਲ ਇਨਾਮ ਮਿਲਿਆ ਕਿ ਇਨਸਾਨ ਸਾਰੀ ਉਮਰ ਗੋਦੋ ਨੂੰ ਉਡੀਕਦਾ, ਉਹਨੇ ਉਹਦਾ ਨਾਂ ਗੋਦੋ ਰੱਖ ਲਿਆ, ਤੁਸੀਂ ਕੁਝ ਵੀ ਰੱਖ ਲਓ, ਉਹ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਇਹ ਜਿਹੜੀ ਦੂਜੀ ਰਚਨਾ ਵਾ ਬੁੱਢਾ ਤੇ ਸਮੁੰਦਰ, ਇਹ ਜਿਹੜਾ ਇਹਦਾ ਰਚਨਹਾਰ ਆ ਹੈਮਿੰਗਵੇ, ਆਪਾਂ ਉਹਦਾ ਪੂਰਾ ਨਾਂ ਨਹੀਂ ਲੈਂਦੇ, ਆਰਨੈਸਟ ਹੈਮਿੰਗਵੇ ਉਹਦਾ ਨਾਮ ਆ। ਆਹ ਛੋਟਾ ਨਾਂ ਰੱਖ ਲਓ। ਉਹ ਇੱਕੀ ਜੁਲਾਈ ਅਠਾਰਾਂ ਸੌ ਨੜਿਨਵੇਂ ਨੂੰ ਪੈਦਾ ਹੋਇਆ ਇਲੀਨਾਇਸ ਅਮਰੀਕਾ ਦੇ ਵਿੱਚ, ਜਿੱਥੇ ਸਾਡੀ ਕਾਨਫਰੰਸ ਵੀ ਹੋਈ ਸੀ ਇੱਕ ਵਾਰ, ਗਿੱਲ ਸਾਹਿਬ ਵੀ ਉੱਥੇ ਗਏ ਸੀ, ਉਸ ਸਟੇਟ ਦੇ ਵਿੱਚ, ਇਲੀਨਾਇਸ ਦੇ ਵਿੱਚ। ਉੱਥੇ ਉਹ ਪੈਦਾ ਹੋਇਆ। ਉਹਦਾ ਪਿਤਾ ਡਾਕਟਰ ਸੀ ਤੇ ਇਹਨੂੰ ਉਹਦੇ ਪਿਤਾ ਨੂੰ ਸ਼ਿਕਾਰ ਦਾ ਬੜਾ ਸ਼ੌਕ ਸੀ ਤੇ ਇਹਨੂੰ ਵੀ ਬਾਅਦ ਚ ਮੱਛੀਆਂ ਫੜਨਾ ਜਾਂ ਸ਼ਿਕਾਰ ਖੇਡਣ ਦਾ ਸ਼ੌਕ ਸੀ। ਉਹਨੇ ਮੁੱਢਲੀ ਵਿੱਦਿਆ ਉੱਥੋਂ ਹੀ ਛੋਟੇ-ਮੋਟੇ ਜਿਹੜੇ ਪਬਲਿਕ ਸਕੂਲ ਹੁੰਦੇ ਅਮਰੀਕਾ 'ਚ ਉੱਥੋਂ ਸਿੱਖੀ ਤੇ ਫਿਰ ਉਹ ਸਤਾਰਾਂ ਸਾਲ ਦੀ ਉਮਰ ਵਿੱਚ ਇੱਕ ਅਖਬਾਰ ਦੇ ਵਿੱਚ ਦੇ ਦਫ਼ਤਰ 'ਚ ਕੰਮ ਕਰਨ ਲੱਗ ਪਿਆ। ਅਠਾਰਾਂ ਉੱਨੀ ਸਾਲ ਦਾ ਹੋਇਆ ਤਾਂ ਉਹ ਅਸਲ ਦੇ ਵਿੱਚ ਇਹ ਇਸ ਕਿਸਮ ਦਾ ਇਨਸਾਨ ਸੀ, ਇਹਨੂੰ ਹੈਗਾ ਸੀ ਕਿ ਮੈਂ ਕੁਛ ਕਰਾਂ, ਇਹ ਤੋਂ ਟਿਕਿਆ ਨਹੀਂ ਜਾਂਦਾ, ਜਿਵੇਂ ਕਹਿੰਦੇ ਨਾ ਨਚੱਲਾ ਬੰਦਾ, ਇਹ ਤੋਂ ਟਿਕਿਆ ਨਹੀਂ ਜਾਂਦਾ, ਹੋਰ ਹੋਰ ਕੁਛ ਕਰਨਾ। ਤਾਂ ਉਹ ਇੱਥੋਂ ਤੱਕ ਕਿ ਜਦੋਂ ਅਠਾਰਾਂ ਉੱਨੀ ਸਾਲ ਦਾ ਹੋਇਆ ਤਾਂ ਉਹ ਇਟਲੀ 'ਚ ਚਲਾ ਗਿਆ ਤੇ ਉੱਥੇ ਐਂਬੂਲੈਂਸ ਡਰਾਈਵਰ ਭਰਤੀ ਹੋ ਗਿਆ ਅਮਰੀਕਾ ਛੱਡ ਕੇ। ਇਸ ਦੌਰਾਨ ਜੰਗ ਲੱਗ ਗਈ ਤੇ ਉਹ ਜੰਗ ਦੇ ਵਿੱਚ ਲੜਨ ਵਾਸਤੇ ਚਲਾ ਗਿਆ। ਫਿਰ ਡਰਾਈਵਰੀ ਛੱਡ ਕੇ ਤੇ ਕੰਟੀਨ ਦੇ ਵਿੱਚ ਸਕਾਊਟ ਦਾ ਕੰਮ ਕਰਨ ਲੱਗ ਪਿਆ। ਸੋ ਇਸ ਤਰ੍ਹਾਂ ਉਹਨੇ ਕਈ ਕੁਛ ਕੀਤਾ। ਇੱਕ ਥਾਂ ਉਹ ਜ਼ਖਮੀ ਬਹੁਤ ਹੋ ਗਿਆ ਜੰਗ ਦੇ ਵਿੱਚ, ਬਹੁਤ ਉਹਦੇ ਛਰੇ ਲੱਗੇ ਔਰ ਉਹਦੀਆਂ ਜਿਹੜੀਆਂ
ਮੁੱਕ ਜਾਵਣ ਇਹ ਹੱਦ ਬੰਡੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸਾਧ ਦੁਨੀਆ ਦਾ, ਹਰ ਇੱਕ ਚੀਜ਼ ਨਿਰਾਲੀ।
ਵਾਹ।
ਇਬਾਦਤ ਇਹੀ ਹੈ ਇਬਾਦਤ, ਇਹ ਪ੍ਰੋਫੈਸਰ ਸਾਹਿਬ ਦੀ ਨਜ਼ਮ ਹੈ। ਇਹੀ ਹੈ ਇਬਾਦਤ, ਇਹੀ ਹੈ ਪੂਜਾ, ਇਹੀ ਹੈ ਤੀਰਥ ਅਸਥਾਨ, ਜੇਕਰ ਕੰਮ ਆਵੇ ਇਨਸਾਨ ਦੇ ਇਨਸਾਨ।
ਵਾਹ, ਬਹੁਤ ਖੂਬ, ਬਹੁਤ ਅੱਛਾ, क्या बात है।
ਮੈਂ ਆਪਣੀ ਕਵਿਤਾ ਲਿਖਾਂ।
ਜੀ
ਗੱਲ ਸੁਣ ਸੱਜਣ ਪਿਆਰਿਆ, ਮੈਂ ਤੇਰੇ ਦਰ ਦਾ ਫਕੀਰ, ਖੈਰ ਝੋਲੀ ਮੇਰੀ ਪਾ ਦਿਓ, ਇੱਛਾ ਮੇਰੀ ਅਖੀਰ। ਗੱਲ ਸੁਣ ਸੱਜਣ ਪਿਆਰਿਆ, ਮੈਂ ਤੇਰੇ ਦਰ ਦਾ ਫਕੀਰ। ਫਿਰ ਖੈਰ ਦਾ ਕੀ ਕਰਨਾ, ਫਿਰ ਖੈਰ ਦਾ ਕੀ ਕਰਨਾ, ਜਦੋਂ ਝੋਲੀ ਹੋ ਜਾਊ ਲੀਰ, ਝੋਲੀ ਹੋ ਜਾਊ ਲੀਰ। ਇਸ ਮਿੱਟੀ ਤਨ ਦਾ ਕੀ ਭਰੋਸਾ, ਇਸ ਮਿੱਟੀ ਤਨ ਦਾ ਕੀ ਭਰੋਸਾ, ਕਦੋਂ ਟੁੱਟ ਜਾਊ ਏ ਸਰੀਰ। ਮੈਂ ਤੇਰੇ ਦਰ ਦਾ ਫਕੀਰ, ਮੈਂ ਤੇਰੇ ਦਰ ਦਾ ਫਕੀਰ। ਤਿੜਕੇ ਘੜੇ ਦਾ ਕੀ ਰੱਖਣਾ, ਤਿੜਕੇ ਘੜੇ ਦਾ ਕੀ ਰੱਖਣਾ, ਜਿਸ ਵਿੱਚ ਟਿਕੇ ਨਹੀਂ, ਜਿਸ ਵਿੱਚ ਟਿਕੇ ਨਹੀਂ।
ਵਾਹ ਵਾਹ।
ਮੈਂ ਤੇਰੇ ਦਰ ਦਾ ਫਕੀਰ। ਮੱਝੀਆਂ ਚਰਾਈਆਂ ਕੰਮ ਨਾ ਆਈਆਂ, ਮੱਝੀਆਂ ਚਰਾਈਆਂ ਕੰਮ ਨਾ ਆਈਆਂ, ਡੋਲੀ ਨਾ ਆਈ, ਡੋਲੀ ਨਾ ਆਈ। ਮਿਰਜ਼ਾ ਧੋਖਾ ਖਾ ਗਿਆ, ਮਿਰਜ਼ਾ ਧੋਖਾ ਖਾ ਗਿਆ, ਜਦ ਦੇਖੇ ਟੁੱਟੇ ਤੀਰ, ਜਦ ਦੇਖੇ ਟੁੱਟੇ ਤੀਰ। ਗੱਲ ਸੁਣ ਸੱਜਣ ਪਿਆਰਿਆ, ਮੈਂ ਤੇਰੇ ਦਰ ਦਾ ਫਕੀਰ। ਟੋਭੇ ਵੀ ਸੁੱਕ ਗਏ, ਝੀਲਾਂ ਵੀ ਸੁੱਕੀਆਂ, ਟੋਭੇ ਵੀ ਸੁੱਕ ਗਏ, ਝੀਲਾਂ ਵੀ ਸੁੱਕੀਆਂ, ਤਨ ਵੀ ਸੁੱਕ ਗਏ, ਉਮੀਦਾਂ ਨਾ ਮੁੱਕੀਆਂ, ਤਨ ਵੀ ਸੁੱਕ ਗਏ, ਉਮੀਦਾਂ ਨਾ ਮੁੱਕੀਆਂ। ਕੀ ਕਰਨਾ ਹੁਣ ਉਮੀਦਾਂ ਰੱਖ ਕੇ, ਕੀ ਕਰਨਾ ਹੁਣ ਉਮੀਦਾਂ ਰੱਖ ਕੇ, ਮਿਲਣੀ ਮੌਤ ਕੀ, ਮਿਲਣੀ ਮੌਤ ਕੀ। ਗੋਸਲਾਂ ਵਾਲਾ, ਗੋਸਲਾਂ ਵਾਲਾ ਖੱਟ ਗਿਆ, ਜੋ ਲਿਖਿਆ ਵਿੱਚ ਤਕਦੀਰ। ਗੱਲ ਸੁਣ ਸੱਜਣ ਪਿਆਰਿਆ, ਮੈਂ ਤੇਰੇ ਦਰ ਦਾ ਫਕੀਰ। ਖੈਰ ਝੋਲੀ ਮੇਰੀ ਪਾ ਦਿਓ, ਇੱਛਾ ਮੇਰੀ ਅਖੀਰ, ਇੱਛਾ ਮੇਰੀ ਅਖੀਰ।
ਵਾਹ ਜੀ ਵਾਹ, ਜ਼ਿੰਦਾਬਾਦ।